ਤੇ ਸੁਖਬੀਰ ਬਾਦਲ ਨੂੰ ਜਦੋਂ ਤਲਬ ਕੀਤਾ ਗਿਆ ਤੇ ਉਹ ਇੱਕ ਲਿਫਾਫਾ ਲੈ ਕੇ ਗਏ।
ਹੂੰ
ਹੁਣ ਪੰਥਕ ਸ਼ਫਾ ਦੇ ਵਿੱਚ ਦੋ ਗੱਲਾਂ ਆਈਆਂ, ਕਹਿੰਦੇ ਜਥੇਦਾਰ ਜੋ ਵੀ ਫੈਸਲਾ ਦੇਣਗੇ ਉਹ ਇਤਿਹਾਸਕ ਹੋਵੇਗਾ।
ਹੂੰ
ਜੇ ਤੇ ਮਾਫ ਕਰਦੇ ਆ ਤਾਂ ਵੀ ਇਤਿਹਾਸਕ ਹੋਵੇਗਾ ਵੀ ਆਹ ਦੇਖ ਲਓ ਸਾਡੀ ਕੌਮ ਦੇ ਜਥੇਦਾਰਾਂ ਦਾ ਮਿਆਰ ਕਿੰਨਾ ਗਿਰ ਗਿਆ।
ਹੂੰ ਹੂੰ
ਤੇ ਜੇ ਜਥੇਦਾਰ ਉਸ ਸਮੇਂ ਕੋਈ ਵੱਡਾ ਐਕਸ਼ਨ ਲੈ ਲੈਂਦੇ ਆ ਤਾਂ ਵੀ ਇਤਿਹਾਸਕ ਹੋਵੇਗਾ ਵੀ ਸਾਡੇ ਜਥੇਦਾਰਾਂ ਦੇ ਅੰਦਰ ਅੱਜ ਵੀ ਅਕਾਲੀ ਫੂਲਾ ਸਿੰਘ ਦਾ ਜਿਹੜਾ ਵਾਰਸ ਹੋਣ ਦਾ ਜਿਹੜਾ ਜਜ਼ਬਾ ਉਹ ਅੱਜ ਵੀ ਜਿਉਂਦਾ ਹੈ।
ਹੂੰ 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 ਜੀ।
ਹੁਣ ਦੋ ਚੀਜ਼ਾਂ ਜਦੋਂ ਹੋ ਗਈਆਂ, ਹੁਣ ਇਧਰੋਂ ਤੇ ਧਿਆਨ ਸੀ ਵੀ ਜਥੇਦਾਰ ਸਾਹਿਬ ਕੀ ਬਿਆਨ ਦਿੰਦੇ ਨੇ, ਕੀ ਬਿਆਨ ਦਿੰਦੇ ਨੇ।
ਹੂੰ ਹੂੰ
ਉਹਨਾਂ ਨੇ ਉਸ ਬਿਆਨ ਦੇਣ ਦੀ ਬਜਾਏ ਜਿਹੜਾ ਨਿਸ਼ਾਨ ਸਾਹਿਬ ਵਾਲਾ ਦਿੱਤਾ ਹੈ ਨਾ, ਕੁਝ ਲੋਕਾਂ ਨੇ ਸ਼ੱਕ ਜ਼ਾਹਰ ਕੀਤਾ ਹੈ।
ਹੂੰ ਬਿਲਕੁਲ ਸੇਮ ਉਸੇ ਟਾਈਮ ਤੇ। ਹੂੰ ਹੂੰ ਜੀ
ਕੁਝ ਲੋਕਾਂ ਨੇ ਸ਼ੱਕ, ਦੇਖੋ ਮੈਨੂੰ ਕੋਈ ਸ਼ੱਕ ਨਹੀਂ ਹੈ। ਮੈਂ ਕਹਿੰਦਾ ਵੀ ਜੇ ਮੰਨ ਲਓ ਤੁਸੀਂ 70 80 100 ਸਾਲ ਤੋਂ ਰੌਲਾ ਪਾ ਰਹੇ ਸੀ ਤੇ ਜਥੇਦਾਰਾਂ ਦੇ ਇੱਕ ਬਿਆਨ ਤੋਂ ਬਾਅਦ ਤੁਹਾਡਾ ਮਸਲਾ ਹੱਲ ਹੋ ਗਿਆ, ਮੈਂ ਤੇ ਦੇਖੋ ਸ਼ੁਕਰ ਮਨਾਉਣਾ ਵਾ।
ਜੀ। ਹੂੰ ਹੂੰ
ਜਿਹੜਾ ਬੰਦਾ ਪੰਥ ਦੇ ਵਿੱਚ ਚੜ੍ਹਦੀ ਕਲਾ ਲੋਚਦਾ ਹੋਵੇ, ਮੈਂ ਕਹਿੰਦਾ ਸ਼ੁਕਰ ਮਨਾਉਣਾ ਵਾ।
ਹੂੰ
ਜਿਨ੍ਹਾਂ ਨੂੰ ਆਬਜੈਕਸ਼ਨ ਹੋਵੇਗਾ ਉਹ ਆਪ ਦਾ ਲੌਜਿਕ ਦੱਸ ਦੇਣ ਵੀ ਕਿਉਂ ਆਬਜੈਕਸ਼ਨ ਹੈ।
ਹੂੰ
ਤੁਹਾਨੂੰ ਭਗਮਾ ਚਾਹੀਦਾ ਤੁਸੀਂ ਭਗਮਾ ਲਾਓ, ਤੁਹਾਨੂੰ ਕੇਸਰੀ ਚਾਹੀਦਾ, ਕੋਈ ਰੋਕਦਾ ਥੋੜਾ ਹੈ, ਹਨਾ।
ਹੂੰ ਹੂੰ
ਜਿਹਨੇ ਫੈਸਲੇ ਨੂੰ ਮੰਨਣਾ ਉਸ ਸਿਰ ਮੱਥੇ ਫੈਸਲੇ ਨੂੰ ਪ੍ਰਮਾਣ ਕਰਨਾ।
ਪਰ ਮਖੂ ਸਾਹਿਬ, ਆਪਾਂ ਵੇਖਦੇ ਹਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੂੰ ਵੀ 20ਵੀਂ 21ਵੀਂ ਸਦੀ ਦੇ ਮਹਾਨ ਜਰਨੈਲ ਕਿਹਾ ਜਾਂਦਾ। ਉਹਨਾਂ ਦੀਆਂ ਤਸਵੀਰਾਂ ਇਹਨਾਂ ਦਿਨਾਂ ਵਾਇਰਲ ਹੋ ਰਹੀਆਂ, ਉਹ ਕੇਸਰੀ ਨਿਸ਼ਾਨ ਸਾਹਿਬ ਦੀ ਗੱਲ ਕਰ ਰਹੇ ਨੇ।
ਨਹੀਂ, ਸੰਤ ਜਰਨੈਲ ਸਿੰਘ ਜੀ ਦੀ ਕੱਲ ਮੈਂ ਵੀ ਇੱਕ ਦੇਖੋ ਆਡੀਓ ਸੁਣੀ ਹੈ, ਉਹਦੇ ਵਿੱਚ ਉਹਨਾਂ ਨੇ ਕੇਸਰੀ ਨਿਸ਼ਾਨ ਸਾਹਿਬ ਦੀ ਗੱਲ ਕੀਤੀ ਹੈ, ਨੋ ਡਾਊਟ।
ਜੀ। ਹੂੰ
ਪਹਿਲੀ ਗੱਲ ਤੇ ਮੈਂ ਕਹਿਣੀ ਚਾਹੁੰਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਕੱਦ ਬਹੁਤ ਉੱਚਾ, ਮੇਰਾ ਕੱਦ ਬਹੁਤ ਬੌਣਾ।
ਹੂੰ
ਮੈਂ ਕੋਈ ਵੀ ਕਟਾਕਸ਼ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੇ ਨਹੀਂ ਕਰਨਾ ਚਾਹੁੰਦਾ, ਠੀਕ ਹੈ ਜੀ।
ਹੂੰ
ਮੈਂ ਇੱਥੇ ਤੁਹਾਡੇ ਸਵਾਲ ਨੂੰ ਇੱਥੇ ਰੋਕਦਾ ਵਾਂ, ਪਰ ਮੈਂ ਸਿੱਖ ਰਹਿਤ ਮਰਿਆਦਾ ਦਾ ਹਵਾਲਾ ਦੇ ਕੇ ਆਪਣੀ ਗੱਲ ਅੱਗੇ ਤੋਰਾਂਗਾ, ਕਿਉਂਕਿ ਸਿੱਖ ਰਹਿਤ ਮਰਿਆਦਾ ਵਿੱਚ ਜਿਹੜੀ ਚੀਜ਼ ਲਿਖੀ ਸੀ ਜਥੇਦਾਰਾਂ ਨੇ ਉਹ ਬਿਆਨੀ ਹੈ।
ਹੂੰ ਜੀ ਜੀ।
ਜੇ ਤੁਸੀਂ ਮਰਿਆਦਾ ਨੂੰ ਮੰਨਦੇ ਸੀ ਫਿਰ ਜਥੇਦਾਰਾਂ ਦਾ ਬਿਆਨ ਸਹੀ ਹੈ, ਤੇ ਜੇ ਤੁਸੀਂ ਜਥੇਦਾਰ ਦੇ ਬਿਆਨ ਨੂੰ ਗਲਤ ਕਹੋਗੇ ਇਹਦਾ ਮਤਲਬ ਤੁਸੀਂ ਕਿਤੇ ਨਾ ਕਿਤੇ ਰਹਿਤ ਮਰਿਆਦਾ ਨੂੰ ਵੀ ਗਲਤ ਕਹਿ ਰਹੇ ਹੋ।
ਹੂੰ
ਹੁਣ ਦੋ ਚੀਜ਼ਾਂ ਤੋਂ ਇੱਕ ਤੁਹਾਨੂੰ ਚੁਣਨੀ ਪਵੇਗੀ।
ਹੂੰ ਬਿਲਕੁਲ ਜੀ।
ਹੁਣ ਮੇਰੇ ਮਨ ਦੇ ਵਿੱਚ ਇੱਕ ਸਵਾਲ ਆ ਰਿਹਾ ਵੀ ਉਹਦੇ ਤੇ ਤੀਜੀ ਲਾਈਨ ਜਿਹੜੀ ਲਿਖੀ ਹੋਈ ਹੈ ਸਿੱਖ ਰਹਿਤ ਮਰਿਆਦਾ ਵਿੱਚ, ਪਹਿਲੀ ਇਹ ਹੈ ਵੀ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਉੱਚੀ ਥਾਂ ਤੇ ਹੋਵੇ, ਉਹਦੇ ਜਿਹੜਾ ਬਸਤਰ ਦਾ ਰੰਗ ਹੈ ਉਹ ਬਸੰਤੀ ਜਾਂ ਸੁਰਮਈ ਹੋਵੇ, ਕਹਿਣ ਤੋਂ ਭਾਵ ਬਸੰਤੀ ਜਾਂ ਗੂੜਾ ਨੀਲਾ ਹੋਵੇ।
ਹੂੰ ਬਿਲਕੁਲ ਜੀ।
ਤੀਜੇ ਨੰਬਰ ਦੇ ਉੱਪਰ ਜਿਹੜੀ ਗੱਲ ਹੈ ਉਹਦੇ ਵਿੱਚ ਹੈ ਵੀ ਜਿਹੜਾ ਉੱਪਰਲੇ ਪਾਸੇ ਹੈ ਸਰਬ ਲੋਹ ਦਾ ਭਾਲਾ ਜਾਂ ਖੰਡਾ ਹੋਵੇ।
ਹੂੰ ਹੂੰ ਹੂੰ
ਹੁਣ ਮੈਂ ਕਈਆਂ ਥਾਵਾਂ ਦੇ ਉੱਪਰ ਵੇਖਿਆ ਉਹ ਤੇ ਸੋਨੇ ਦੇ ਵੀ ਲਾਏ ਹੋਏ ਨੇ, ਫਿਰ ਉੱਥੇ ਸਰਬ ਲੋਹ ਲਿਖਿਆ ਸਿੱਖ ਰਹਿਤ ਮਰਿਆਦਾ ਦੇ ਵਿੱਚ, ਤੁਸੀਂ ਸੋਨਾ ਕਿਉਂ ਲਾਤਾ ਬਈ?
ਹੂੰ
ਸਵਾਲ ਹੈ ਨਾ ਇੱਕ ਮੇਰੇ ਮਨ ਦਾ ਸਵਾਲ ਹੈ, ਹਨਾ, ਕਿਉਂਕਿ ਦੇਖੋ ਜਾਂ ਤੇ ਮੈਂ ਰਹਿਤ ਮਰਿਆਦਾ ਨੂੰ ਮੰਨਦਾ ਵਾਂ, ਜੇ ਮੈਂ ਮੰਨਦਾ ਵਾਂ ਤੇ ਫਿਰ ਮੈਂ ਸਵਾਲ ਕਰਾਂਗਾ।
ਹੂੰ ਬਿਲਕੁਲ ਜੀ, ਬਿਲਕੁਲ ਜੀ। ਹੂੰ ਹੂੰ
ਹੁਣ ਕਈਆਂ ਥਾਵਾਂ ਤੇ ਸੋਨੇ ਦਾ ਖੰਡਾ, ਕਈਆਂ ਥਾਵਾਂ ਦੇ ਉੱਪਰ ਚਾਂਦੀ ਦਾ ਭਾਲਾ।
ਹੂੰ ਹੂੰ ਹੂੰ
ਮੈਂ ਕਹਿੰਦਾ ਫਿਰ ਜੇ ਸਰਬ ਲੋਹ ਲਿਖਿਆ ਹੈ ਤੇ ਫਿਰ ਸਰਬ ਲੋਹ ਹੀ ਹੈ, ਉਹ ਸਰਬ ਲੋਹ ਦਾ ਹੀ ਲਾਇਆ ਜਾਵੇ, ਠੀਕ ਹੈ ਕਿ ਨਹੀਂ?
ਹੂੰ ਹੂੰ ਜੀ।
ਹੁਣ ਮੰਨ ਲਓ ਗੁਰੂ ਨੇ ਜੇ ਆਪਾਂ ਨੂੰ ਸਰਬ ਲੋਹ ਦੇ ਕੜੇ, ਹੁਣ ਮੈਂ ਕੱਲ ਨੂੰ ਕਹਾਂ ਕੜਾ ਹੀ ਪਾਉਣਾ ਭਾਵੇਂ ਸੋਨੇ ਦਾ ਪਾ ਲਓ, ਤੇ ਕੱਲ ਨੂੰ ਕੋਈ ਕਸ਼ਹਿਰੇ ਵਿੱਚ ਵੀ ਕਹੇਗਾ ਯਾਰ ਤਾਨੀ ਕੱਜਣਾ ਭਾਵੇਂ ਆਹ ਕਰ ਲਓ, ਨਹੀਂ ਇੰਜ ਨਹੀਂ ਹੁੰਦਾ।
ਹੂੰ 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 ਹੂੰ
ਇਹ ਦੇਖਣਾ ਪਏਗਾ ਵੀ ਇਹਦਾ ਬੜਾ ਵੱਡਾ ਇੱਕ ਲੌਜਿਕ ਸੀ, ਬੜਾ ਵੱਡਾ ਕਾਰਨ ਸੀ।
ਹੂੰ
ਸੋਨੇ ਦਾ ਕੜਾ ਤੇ ਬਈ ਕੋਈ ਕੋਈ ਪਾ ਸਕਦਾ ਹੈ, ਪਰ ਮੇਰਾ ਗੁਰੂ ਕਹਿੰਦਾ ਨਹੀਂ, ਇਹ ਜਿਹੜੀ ਸਿੱਖੀ ਮੈਂ ਦੇ ਕੇ ਚੱਲਿਆ ਮੈਂ ਇੰਨੀ ਮਹਿੰਗੀ ਨਹੀਂ ਕਰਨੀ, ਸਰਬ ਲੋਹ ਜਿਹੜਾ ਹਰ ਕੋਈ ਪਾ ਸਕਦਾ।
ਹੂੰ ਹੂੰ ਹੂੰ।